ਬੜੀ ਵੱਡੀ ਖਬਰ ਆ ਰਹੀ ਹੈ ਸਾਈਬਰ ਸੈੱਲ ਦੇ 4 ਅਧਿਕਾਰੀ ਚੱਕੇ ਗਏ ਨੇ ਦਰਅਸਲ ਬਲੈਕਮੇਲਿੰਗ ਕਰ ਰਹੇ ਸੀਗੇ ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਦਿਨੀ ਪੂਰਾ ਸੀਆਈ ਸਟਾਫ ਇੱਕ ਸ਼ਹਿਰ ਦਾ ਜਿਹੜਾ ਆ ਉਹ ਖਾਲੀ ਕਰ ਦਿੱਤਾ ਗਿਆ ਸੀ ਕਿਉਂਕਿ ਉਹ 2.5 ਲੱਖ ਦੀ ਕ腐ਸ਼ਨ ਲੈ ਰਹੇ ਸੀਗੇ ਹੁਣ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਹੋਰ ਵੱਡੀ ਮੁਹਿੰਮ ਦਰਅਸਲ ਵਿਜੀਲੈਂਸ ਅਧਿਕਾਰੀ ਸਾਈਬਰ ਸੈੱਲ ਦੇ 4 ਅਧਿਕਾਰੀ ਵਿਜੀਲੈਂਸ ਨੇ ਚੱਕੇ ਨੇ ਫਜ਼ਿਲਕਾ ਦੇ ਨਬਾਲਿਕ ਦੇ ਉੱਪਰ ਸਾਈਬਰ ਸੈੱਲ ਦਾ ਕੋਈ ਕੇਸ ਪਾਉਣ ਦੇ ਜਾਂ ਧਮਕੀਆਂ ਦੇ ਰਹੇ ਸੀਗੇ ਔਰ ਪਰਿਵਾਰ ਤੋਂ ਲੱਖਾਂ ਰੁਪਏ ਦੀ ਮੰਗ ਕਰ ਰਹੇ ਸੀਗੇ ਫਿਲਹਾਲ ਬਹੁਤ ਵੱਡੀ ਖਬਰ ਇਸ ਸਮੇਂ ਦੀ ਔਰ ਆਪ ਸਰਕਾਰ ਦਾ ਕਿਉਂਕਿ ਕਰਪਸ਼ਨ ਖਿਲਾਫ ਵੱਡਾ ਕਦਮ ਹੈ ਔਰ ਫਜ਼ਲਕਾ ਤੋਂ ਚੱਕਿਆ ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀ ਫੜੇ ਆ ਔਰ ਮਾਈਨਰ ਦੇ ਉੱਤੇ ਸਾਈਬਰ ਸੈਲ ਦਾ ਕੋਈ ਦੋਸ਼ ਜਿਹੜਾ ਮੜ ਕੇ ਪੈਸੇ ਮੰਗ ਰਹੇ ਸੀ ਬਲੈਕਮੇਲਿੰਗ ਕਰ ਰਹੇ ਸੀਗੇ 2.5 ਲੱਖ ਰੁਪਏ ਤਕਰੀਬਨ ਕਹਿ ਰਹੇ ਕਿ ਮੰਗ ਰਹੇ ਸੀਗੇ ਮਾਫ ਕਰਨਾ ਲੱਖਾਂ ਰੁਪਏ ਮੰਗ ਰਹੇ ਸੀਗੇ ਸੋ ਫਜ਼ਿਲਕਾ ਤੋਂ ਬਹੁਤ ਵੱਡੀ ਖਬਰ ਹੈ ਮਾਨ ਸਰਕਾਰ ਦਾ ਕਰਪਸ਼ਨ ਤੇ ਵੱਡਾ ਹਮਲਾ ਆ ਲਗਾਤਾਰ ਇਹ ਜਿਹੜੇ ਜਿਹੜੀ ਆਪਾਂ ਕਹਿ ਰਹੀਏ ਜਿਨ੍ਹਾਂ ਨੂੰ ਜੰਗ ਲੱਗਾ ਹੋਇਆ ਜਾਂ ਜਿਹਨਾਂ ਨੂੰ ਘੁਣ ਲੱਗਾ ਹੋਇਆ ਉਹਨਾਂ ਨੂੰ ਹਟਾਇਆ ਜਾ ਰਿਹਾ ਸੋ ਫਿਲਹਾਲ ਰੰਗੇ ਹੱਥੀ ਫੜਿਆ ਵਿਜਲੈਂਸ ਨੇ ਸਾਈਬਰ ਸੈੱਲ ਵਾਲੇ ਉਹ ਸਾਈਬਰ ਸੈੱਲ ਵਾਲੇ ਕਹਿੰਦੇ ਆ ਕਿ ਕਿਸੇ ਨੂੰ ਬਲੈਕਮੇਲ ਕਰ ਰਿਹਾ ਸੀ ਟੱਬਰ ਨੂੰ ਔਰ ਉਹਨਾਂ ਦੇ ਨਬਾਲਗ ਬੱਚੇ ਦੇ ਉੱਤੇ ਇਲਜ਼ਾਮ ਮੜੇ ਜਾ ਰਹੇ ਸੀਗੇ ਔਰ ਕਿਹਾ ਜਾ ਰਿਆ ਸੀ ਪੈਸੇ ਦੋ ਲੱਖਾਂ ਦੀ ਮੰਗ ਕੀਤੀ ਜਾ ਰਹੀ ਸੀਗੀ ਪਰ ਰੰਗੇ ਹੱਥੀ ਫੜਿਆ ਥੋੜੀ ਦੇਰ ਬਾਅਦ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ ਪਰ ਫਿਲਹਾਲ ਬਲੈਕਮੇਲ ਕਰਕੇ ਮਾਈਨਰ ਦੇ ਉੱਤੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਔਰ ਫਜ਼ਿਲਕਾ ਤੋਂ ਗ੍ਰਿਫਤਾਰ ਕੀਤੇ ਨੇ ਵਿਜੀਲੈਂਸ ਦਾ ਵੱਡਾ ਪੰਜਾ ਮੇਜਾ ਕਹੇ ਲਿਆ ਕਿ ਵਿਜੀਲੈਂਸ ਨੇ ਇੱਕ ਬਹੁਤ ਵੱਡੀ ਰੇਡ ਕੀਤੀ ਹੈ ਮਾਈਨਰ ਦੇ ਉੱਤੇ ਬਲੈਕਮੇਲ ਕਰਿਆ ਜਾ ਰਿਹਾ ਸੀ ਪਰਿਵਾਰ ਨੂੰ ਕਿ ਮਾਈਨਰ ਦੇ ਉੱਤੇ ਕੇਸ ਪੈ ਜਾਣਾ ਹੈ ਤੁਹਾਡਾ ਬਹੁਤ ਕੁਝ ਦਾਤ ਲੱਗਾ ਹੋਇਆ ਲੱਖਾਂ ਰੁਪਏ ਲੈ ਕੇ ਆਓ ਪਰ ਰੰਗੇ ਹੱਤੀ ਵਿਜੀਲੈਂਸ ਨੇ ਫੜਿਆ ਜਦੋਂ ਪੈਸੇ ਲੈਣ ਆਏ ਨੇ ਇਸ ਵੇਲੇ ਦੀ ਬਹੁਤ ਵੱਡੀ ਖਬਰ ਆਮ ਆਦਮੀ ਪਾਰਟੀ ਦਾ ਕਰਪਸ਼ਨ ਦੇ ਖਿਲਾਫ ਜਿਹੜਾ ਪੰਝਾ ਕਹੇ ਲਿਆ ਕਿ ਕਰਪਸ਼ਨ ਦੇ ਖਿਲਾਫ ਜਿਹੜਾ ਝਾੜੂ ਚੱਲ ਰਿਹਾ ਉਹਦੇ ਵਿੱਚ ਇੱਕ ਤਰੀਕੇ ਦੇ ਨਾਲ ਬਹੁਤ ਵੱਡੀ ਰੇਡ ਆ ਫਜ਼ਿਲਕਾ ਤੋਂ ਗ੍ਰਫਤਾਰ ਕੀਤੇ ਗਏ ਨੇ ਚਾਰ ਅਧਿਕਾਰੀ ਦੱਸਿਆ ਜਾ ਰਿਹਾ ਜਿਹੜੇ ਗ੍ਰਫਤਾਰ ਕੀਤੇ ਨੇ ਔਰ ਬਹੁਤ ਜਲਦ ਪ੍ਰੈਸ ਕਾਨਫਰੰਸ ਕੀਤਾ ਜਾਏਗਾ ਮਾਨ ਸਰਕਾਰ ਤੇ ਕਰਪਸ਼ਨ ਖਿਲਾਫ ਵੱਡਾ ਹਮਲਾ ਔਰ ਕਹਿੰਦੇ ਨੇ ਫਜ਼ਿਲਕਾ ਦੇ ਵਿੱਚ ਨਾਬਾਲਗ ਦੇ ਉੱਤੇ ਸਾਈਬਰ ਸੈੱਲ ਦਾ ਕੋਈ ਕੇਸ ਪਾਉਣ ਦੀ ਗੱਲ ਕੀਤੀ ਜਾ ਰਹੀ ਸੀ ਪਰਿਵਾਰ ਦੇ ਉੱਤੇ ਲੱਖਾਂ ਰੁਪਏ ਦੀ ਪਰਿਵਾਰ ਤੋਂ ਲੱਖਾਂ ਰੁਪਏ ਦੀ ਰਿਸ਼ਵਤ ਦਾ ਦੀ ਮੰਗ ਕੀਤੀ ਜਾ ਰਹੀ ਸੀ ਕਿ ਵਿਜੀਲੈਂਸ ਵਿਭਾਗ ਨੇ ਰੰਗਿਆ ਤੇ ਫੜਿਆ ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀ ਫੜਿਆ ਸਾਈਬਰ ਸੈੱਲ ਵਾਲੇ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਦਿਨੀ ਪੂਰਾ ਸੀਆਈ ਸਟਾਫ ਇੱਕ ਸ਼ਹਿਰ ਦਾ ਜਿਹੜਾ ਆ ਉਹ ਖਾਲੀ ਕਰ ਦਿੱਤਾ ਗਿਆ ਸੀ ਕਿਉਂਕਿ ਉਹ 2.5 ਲੱਖ ਦੀ ਕ腐ਸ਼ਨ ਲੈ ਰਹੇ ਸੀਗੇ ਹੁਣ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਹੋਰ ਵੱਡੀ ਮੁਹਿੰਮ ਦਰਅਸਲ ਵਿਜੀਲੈਂਸ ਅਧਿਕਾਰੀ ਸਾਈਬਰ ਸੈੱਲ ਦੇ ਚਾਰ ਅਧਿਕਾਰੀ ਵਿਜੀਲੈਂਸ ਨੇ ਚੱਕੇ ਨੇ ਫਜ਼ਿਲਕਾ ਦੇ ਨਾਬਾਲਗ ਦੇ ਉੱਪਰ ਸਾਈਬਰ ਸੈੱਲ ਦਾ ਕੋਈ ਕੇਸ ਪਾਉਣ ਦੇ ਜਾਂ ਧਮਕੀਆਂ ਦੇ ਰਹੇ ਸੀਗੇ ਔਰ ਪਰਿਵਾਰ ਤੋਂ ਲੱਖਾਂ ਰੁਪਿਆਂ ਦੀ ਮੰਗ ਕਰ ਰਹੇ ਸੀਗੇ ਫਿਲਹਾਲ ਬਹੁਤ ਵੱਡੀ ਖਬਰ ਇਸ ਸਮੇਂ ਦੀ ਔਰ ਆਪ ਸਰਕਾਰ ਦਾ ਕਿਉਂਕਿ ਕਰਪਸ਼ਨ ਖਿਲਾਫ ਵੱਡਾ ਕਦਮ ਹੈ ਔਰ ਫਜ਼ਲ ਕਾ ਤੋਂ ਚੱਕਿਆ ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀ ਫੜੇ ਆ ਔਰ ਮਾਈਨਰ ਦੇ ਉੱਤੇ ਸਾਈਬਰ ਸੈੱਲ ਦਾ ਕੋਈ ਦੋਸ਼ ਜਿਹੜਾ ਮੜ ਕੇ ਪੈਸੇ ਮੰਗ ਰਹੇ ਸੀ ਬਲੈਕਮੇਲਿੰਗ ਕਰ ਰਹੇ ਸੀਗੇ 2.5 ਲੱਖ ਰੁਪਏ ਤਕਰੀਬਨ ਕਹਿ ਰਹੇ ਕਿ ਮੰਗ ਰਹੇ ਸੀਗੇ ਮਾਫ ਕਰਨਾ ਲੱਖਾਂ ਰੁਪਏ ਮੰਗ ਰਹੇ ਸੀਗੇ ਸੋ ਫਜ਼ਿਲਕਾ ਤੋਂ ਬਹੁਤ ਵੱਡੀ ਖਬਰ ਹੈ ਮਾਨ ਸਰਕਾਰ ਦਾ ਕਰਪਸ਼ਨ ਤੇ ਵੱਡਾ ਹਮਲਾ ਆ ਲਗਾਤਾਰ ਇਹ ਜਿਹੜੇ ਜਿਹੜੀ ਆਪਾਂ ਕਹਿ ਰਹੀਏ ਜਿਨ੍ਹਾਂ ਨੂੰ ਜੰਗ ਲੱਗਾ ਹੋਇਆ ਜਾਂ ਜਿਹਨਾਂ ਨੂੰ ਘੁਣ ਲੱਗਾ ਹੋਇਆ ਉਹਨਾਂ ਨੂੰ ਹਟਾਇਆ ਜਾ ਰਿਹਾ ਸੋ ਫਿਲਹਾਲ ਰੰਗੇ ਹੱਥੀ ਫੜਿਆ ਵਿਜਲੈਂਸ ਨੇ ਸਾਈਬਰ ਸੈੱਲ ਵਾਲੇ ਉਹ ਸਾਈਬਰ ਸੈੱਲ ਵਾਲੇ ਕਹਿੰਦੇ ਆ ਕਿ ਕਿਸੇ ਨੂੰ ਬਲੈਕਮੇਲ ਕਰ ਰਿਆ ਸੀ ਟੱਬਰ ਨੂੰ ਔਰ ਉਹਨਾਂ ਦੇ ਨਬਾਲਗ ਬੱਚੇ ਦੇ ਉੱਤੇ ਇਲਜ਼ਾਮ ਮੜੇ ਜਾ ਰਹੇ ਸੀਗੇ ਔਰ ਕਿਹਾ ਜਾ ਰਿਆ ਸੀ ਪੈਸੇ ਦੋ ਲੱਖਾਂ ਦੀ ਮੰਗ ਕੀਤੀ ਜਾ ਰਹੀ ਸੀਗੀ ਪਰ ਰੰਗੇ ਹੱਥੀ ਫੜਿਆ ਥੋੜੀ ਦੇਰ ਬਾਅਦ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ ਪਰ ਫਿਲਹਾਲ ਬਲੈਕਮੇਲ ਕਰਕੇ ਮਾਈਨਰ ਦੇ ਉੱਤੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਔਰ ਫਜ਼ਿਲਕਾ ਤੋਂ ਗ੍ਰਿਫਤਾਰ ਕੀਤੇ ਨੇ ਵਿਜੀਲੈਂਸ ਦਾ ਵੱਡਾ ਪੰਜਾ ਮੇਜਾ ਕਹੇ ਲਿਆ ਕਿ ਵਿਜੀਲੈਂਸ ਨੇ ਇੱਕ ਬਹੁਤ ਵੱਡੀ ਰੇਡ ਕੀਤੀ ਹੈ ਮਾਈਨਰ ਦੇ ਉੱਤੇ ਬਲੈਕਮੇਲ ਕਰਿਆ ਜਾ ਰਿਹਾ ਸੀ ਪਰਿਵਾਰ ਨੂੰ ਕਿ ਮਾਈਨਰ ਦੇ ਉੱਤੇ ਕੇਸ ਪੈ ਜਾਣਾ ਹੈ ਤੁਹਾਡਾ ਬਹੁਤ ਕੁਝ ਦਾਤ ਲੱਗਾ ਹੋਇਆ ਲੱਖਾਂ ਰੁਪਏ ਲੈ ਕੇ ਆਓ ਪਰ ਰੰਗੇ ਹੱਤੀ ਵਿਜੀਲੈਂਸ ਨੇ ਫੜਿਆ ਜਦੋਂ ਪੈਸੇ ਲੈਣ ਆਏ ਨੇ ਇਸ ਵੇਲੇ ਦੀ ਬਹੁਤ ਵੱਡੀ ਖਬਰ ਆਮ ਆਦਮੀ ਪਾਰਟੀ ਦਾ ਕਰਪਸ਼ਨ ਦੇ ਖਿਲਾਫ ਜਿਹੜਾ ਪੰਝਾ ਕਹਿ ਲਿਆ ਕਿ ਕਰਪਸ਼ਨ ਦੇ ਖਿਲਾਫ ਜਿਹੜਾ ਝਾੜੂ ਚੱਲ ਰਿਹਾ ਉਹਦੇ ਵਿੱਚ ਇੱਕ ਤਰੀਕੇ ਦੇ ਨਾਲ ਬਹੁਤ ਵੱਡੀ ਰੇਡ ਆ ਫਜ਼ਿਲਕਾ ਤੋਂ ਗ੍ਰਫਤਾਰ ਕੀਤੇ ਗਏ ਨੇ ਚਾਰ ਅਧਿਕਾਰੀ ਦੱਸਿਆ ਜਾ ਰਿਹਾ ਜਿਹੜੇ ਗ੍ਰਫਤਾਰ ਕੀਤੇ ਨੇ ਔਰ ਬਹੁਤ ਜਲਦ ਪ੍ਰੈਸ ਕਾਨਫਰੰਸ ਕੀਤਾ ਜਾਏਗਾ ਮਾਨ ਸਰਕਾਰ ਤੇ ਕਰਪਸ਼ਨ ਖਿਲਾਫ ਵੱਡਾ ਹਮਲਾ ਔਰ ਕਹਿੰਦੇ ਨੇ ਫਜ਼ਿਲਕਾ ਦੇ ਵਿੱਚ ਨਾਬਾਲਗ ਤੇ ਉੱਤੇ ਸਾਈਬਰ ਸੈੱਲ ਦਾ ਕੋਈ ਕੇਸ ਪਾਉਣ ਦੀ ਗੱਲ ਕੀਤੀ ਜਾ ਰਹੀ ਸੀ ਪਰਿਵਾਰ ਦੇ ਉੱਤੇ ਲੱਖਾਂ ਰੁਪਏ ਦੀ ਪਰਿਵਾਰ ਤੋਂ ਲੱਖਾਂ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ ਕਿ ਵਿਜੀਲੈਂਸ ਬਿਊਰੋ ਨੇ ਰੰਗੇ ਹਾਥੀ ਫੜਿਆ ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਵਿਜੀਲੈਂਸ ਬਿਊਰੋ ਨੇ ਰੰਗੇ ਹਾਥੀ ਫੜਿਆ ਸਾਈਬਰ ਸੈੱਲ ਵਾਲੇ